ਸਤਿ ਸ਼੍ਰੀ ਅਕਾਲ ਜੀ। ਅੱਜ ਮਿਤੀ 29 ਮਈ 2025 ਤੇ ਸਿੱਧੂ ਮੂਸੇਵਾਲਾ ਦੀ ਯਾਦਗਾਰ ਤੇ ਬਾਈ ਦੀ ਦੂਜੀ ਬਰਸੀ ਮਨਾਈ ਗਈ। ਕਾਫੀ ਭਾਰੀ ਮਾਤਰਾ ਦੇ ਵਿੱਚ ਜਿਹੜਾ ਇਕੱਠ ਦੇਖਣ ਨੂੰ ਮਿਲਿਆ ਤੇ ਪੰਜਾਬੀ ਫਿਲਮਾਂ ਦੇ ਸਿਤਾਰੇ ਬਾਈ Dev khraud ਪਹੁੰਚੇ ਤੇ ਦੇਖੋ ਸਿੱਧੂ ਮੂਸੇਵਾਲਾ ਬਾਰੇ ਉਹਨਾਂ ਨੇ ਕੀ ਕਿਹਾ ਬਾਈ ਬਾਰੇ। ਵੀਡੀਓ ਖਾਸ ਉਹਨਾਂ ਲਈ ਹੈ ਜਿਹੜੇ ਭਰਾ ਪਹੁੰਚ ਨਹੀਂ ਸਕੇ ਜਾਂ ਬਾਹਰ ਬੈਠੇ ਨੇਗੇ। ਦੇਖੋ ਸਾਰੀ ਵੀਡੀਓ।
ਕਰਤਾ ਪੁਰਖ ਨਿਰਭਉ, ਨਿਰਭਉ ਨਿਰਵੈਰ, ਅਕਾਲ ਮੂਰਤ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ, ਅਜੂਨੀ ਸੈਭੰ ਗੁਰ ਪ੍ਰਸਾਦ।
ਗਿਆਨ ਧਿਆਨ ਕਿਛ ਕਰਮ ਨ ਜਾਣਾ, ਗਿਆਨ ਧਿਆਨ ਕਿਛ ਕਰਮ ਨ ਜਾਣਾ, ਸਾਧ ਨ ਜਾਣਾ। ਸਭ ਤੇ ਵੱਡਾ ਸਤਿਗੁਰੂ ਨਾਨਕ, ਜਿਨ ਕਲ ਰਾਖੀ ਮੇਰੀ। ਸਭ ਤੇ ਵੱਡਾ ਸਤਿਗੁਰੂ ਨਾਨਕ, ਜਿਨ ਕਲ ਰਾਖੀ ਮੇਰੀ।
ਕਿਆ ਮਾਗੋ ਕਿਆ ਚੱਲਿਓ ਜਗ ਜਾਏ, ਕਿਆ ਮਾਗੋ, ਕਿਛ ਥਿਰ ਨਾ ਰਹਾਈ, ਦੇਖਤ ਨੈਣ ਚੱਲਿਓ ਜਗ ਜਾਏ।
ਕਿਆ
ਲੰਕਾ ਸਾ ਕੋਟ ਸਮੁੰਦ ਸੇ ਖਾਈ। ਲੰਕਾ ਸਾ ਕੋਟ ਸਮੁੰਦ ਸੇ ਖਾਈ, ਤੈ ਰਾਮ ਨੇ ਘਰ ਖਬਰ ਨ ਪਾਈ। ਕਿਆ ਮੰਗੋ, ਕਿਆ ਮੰਗੋ, ਕਿਛ ਥਿਰ ਨਾ ਰਹਾਈ। ਦੇਖਤ ਨੈਣ ਚਲਿਓ ਜਗ ਜਾਈ, ਕਿਆ ਮੰਗੋ। ਸਵਾ ਲੱਖ ਨਾਤੀ ਤੈ ਰਾਮ ਨੇ ਦਿਆ ਨ ਬਾਤੀ। ਕਿਆ ਮੰਗੋ, ਕਿਆ ਮੰਗੋ, ਕਿਛ ਥਿਰ ਨਾ ਰਹਾਈ। ਦੇਖਤ ਨੈਣ ਚਲਿਓ ਜਗ ਜਾਈ, ਕਿਆ ਮੰਗੋ। ਚੰਦ ਸੂਰਜ ਜਾ ਕੇ ਤਪਤ ਰਸੋਈ। ਚੰਦ ਸੂਰਜ ਜਾ ਕੇ, ਜਾ ਕੇ ਤਪਤ ਰਸੋਈ, ਬਸੰਤਰ ਜਾ ਕੇ ਕਪੜੇ ਧੋਈ। ਕਿਆ ਮੰਗੋ ਕਿਛ ਥਿਰ ਨਾ ਰਹਾਈ। ਦੇਖਤ ਨੈਣ
ਚੱਲਿਓ ਜਗ ਜਾ। ਜਿਹੜੇ ਕਿ ਆਪਣੇ ਪੁੱਤਰ ਦੀ ਯਾਦ ਮਨਾਉਂਦੇ ਹੋਏ ਸਾਰੀਆਂ ਸੰਗਤਾਂ ਦੇ ਸਹਿਯੋਗ ਦੇ ਨਾਲ ਅੱਜ ਆਪ ਜੀ ਗੁਰਬਾਣੀ ਦੇ ਪਾਠ ਦੇ ਭੋਗ ਤੋਂ ਬਾਅਦ ਗੁਰਬਾਣੀ ਕੀਰਤਨ ਸਰਵਣ ਕਰ ਰਹੇ ਹੋ।
ਚੰਦ ਸੂਰਜ ਜਾ ਕੇ ਦਫ਼ਤਰ ਸੋਈ, ਬਸੰਤਰ ਜਾ ਕੇ ਕੱਪੜੇ ਧੋਈ। ਹੈ ਕਿ ਆਪਣੀ ਜ਼ਿੰਦਗੀ ਦੇ ਵਿੱਚ ਨੇਕ ਕਰਮ, ਸਮਾਜ ਸੇਵਾ ਦੇ ਕੰਮ, ਉਸ ਗੁਰੂ ਦੇ ਲੜ ਲੱਗ ਕੇ ਮਜ਼ਲੂਮ ਲੋਕਾਂ ਦਾ ਭਲਾ ਕਰਨਾ।